ਬਠਿਡਾ ਜਿਲੇ ਦੇ ਪਿੰਡ ਬਦਿਆਲਾ ਵਿਖੇ ਖੇਤਾਂ ਵਿੱਚ ਰਹਿੰਦੇ ਇੱਕ ਬਜ਼ੁਰਗ ਜੋੜੇ ਦਾ ਨਾਮਲੂਮ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਮਿਰਤਕ ਜੋੜੇ ਦਾ ਲੜਕਾ ਤੇ ਨੂੰਹ CIF Delhi ਵਿਖੇ ਡਿਊਟੀ ਕਰਦੇ ਹਨ ਤੇ ਬੇਟੀ ਨੇੜਲੇ ਪਲੇ ਵਿਖੇ ਵਿਆਹੀ ਹੋਈ ਹੈ। ਘਟਨਾ ਸਮੇਂ ਮਿਰਤਕ ਜੋੜਾ ਘਰ ਵਿੱਚ ਇਕੱਲਾ ਸੀ। ਮਿਰਤਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਜਦ ਉਹਨਾਂ ਜਾ ਕੇ ਵੇਖਿਆ ਤਾਂ ਬਜੁਰਗ ਕਿਆਸ ਸਿੰਘ ਤੇ ਅਮਰਜੀਤ ਕੌਰ ਖੂਨ ਨਾਲ ਲੱਥਪਥ ਪਏ ਸਨ ਤੇ ਘਰ ਦਾ ਸਾਮਾਨ ਖਿਲਰਿਆ ਹੋਇਆ ਸੀ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਮ੍ਰਿਤਕ ਦੇਹਾਂ ਨੂੰ ਸਹਾਰਾ ਸਮਾਜ ਸੇਵਾ ਰਾਮਪੁਰਾ ਦੀਆਂ ਐਂਬੂਲੈਂਸਾਂ ਰਾਹੀਂ ਸਿਵਲ ਹਸਪਤਾਲ ਰਾਮਪੁਰਾ ਦੀ ਮੋਰਚਰੀ ਵਿੱਚ ਰੱਖਿਆ ਗਿਆ।
ਮੈਂ ਸੰਦੀਪ ਵਰਮਾ, ਪ੍ਰਧਾਨ ਸਹਾਰਾ ਸਮਾਜ ਸੇਵਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਰਾਤ 1 ਵਜੇ ਦੇ ਕਰੀਬ ਥਾਣਾ ਸਦਰ ਚੋਂ ਸਾਨੂੰ ਫੋਨ ਆਇਆ ਕਿ ਪਿੰਡ ਬਦਿਆਲਾ ਤੋਂ ਚੌ ਨੂੰ ਲਿੰਕ ਸੜਕ ਜਾਂਦੀ ਹੈ, ਉੱਥੇ ਖੇਤਾਂ ਦੇ ਵਿੱਚ ਬਣੀ ਹੋਈ ਕੋਠੀ ਦੇ ਵਿੱਚ ਇੱਕ ਬਜ਼ੁਰਗ ਜੋੜੇ ਦਾ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਕਤਲ ਹੋਇਆ। ਤਾਂ ਅਸੀਂ ਆਪਣੀਆਂ ਸੰਸਥਾ ਦੀਆਂ ਐਂਬੂਲੈਂਸਾਂ ਲੈ ਕੇ ਘਟਨਾ ਸਥਾਨ ਤੇ ਪਹੁੰਚੇ। ਦੋਨੋਂ ਹੀ ਮ੍ਰਿਤਕ ਦੇਹਾਂ ਨੂੰ ਪੁਲਿਸ ਦੀ ਮੌਜੂਦਗੀ ਦੇ ਵਿੱਚ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ।
ਤਕਰੀਬਨ ਸਾਨੂੰ 7:45 ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿਆਸ ਸਿੰਘ ਜੋ ਕਿ ਆਪਣੀ ਘਰਵਾਲੀ ਦੇ ਨਾਲ ਇੱਥੇ ਰਹਿੰਦਾ ਹੈ, ਪਿੰਡ ਬਦਿਆਲਾ ਦੇ ਵਿੱਚ ਬਾਹਰ ਢਾਣੀ ਦੇ ਉੱਪਰ ਘਰ ਹੈ, ਤੇ ਜਿਹੜਾ ਹੈਗਾ ਇਹਨਾਂ ਦੇ murder ਸੰਬੰਧੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਜਿਸ ਸੰਬੰਧ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਨੇ, ਇੱਥੇ CIA ਦੀ ਟੀਮਸ ਨੇ, DSP Rampura ਫੂਲ, SHO ਸਦਰ ਰਾਮਪੁਰਾ, ਚੌਂਕੀ ਇੰਚਾਰਜ ਚੌਂਕੇ, ਦੋਨੋਂ CIA incharge ਤੇ ਅਸੀਂ ਇੱਥੇ ਸਾਰੇ ਆਏ ਹਾਂ। ਤੇ ਇਹਦੇ ਵਿੱਚ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਆਇਆ ਕਿ ਜਿਹੜਾ ਕਿਆਸ ਸਿੰਘ ਹੈ ਆਪਣੀ ਵਾਈਫ ਅਮਰਜੀਤ ਕੌਰ ਦੇ ਨਾਲ ਇੱਥੇ ਰਹਿੰਦਾ ਸੀਗਾ ਤੇ ਇਹਨਾਂ ਦੀ ਏਜ ਤਕਰੀਬਨ 60-62 ਸਾਲ ਹੈਗੀ ਹੈ। ਤੇ ਅੱਜ ਸ਼ਾਮ ਨੂੰ ਜਦੋਂ ਇਹਨਾਂ ਦੇ ਬੇਟਾ ਜੋ ਕਿ ਜੌਬ ਕਰਦਾ ਬਾਹਰ ਦਿੱਲੀ ਦੇ ਵਿੱਚ, ਉਹਨਾਂ ਨੇ ਜਦੋਂ ਕਾਲ ਕੀਤੀ ਤੇ ਫੋਨ ਆਪਣਾ ਆਨਸਰ ਨਹੀਂ ਕਰ ਰਹੇ ਸੀਗੇ। ਜਦੋਂ ਉਹਨਾਂ ਨੇ ਇਸ ਸੰਬੰਧੀ ਪੁੱਛ ਪੜਤਾਲ ਕੀਤੀ ਤਾਂ ਫਿਰ ਪਿੰਡ ਵਾਲਿਆਂ ਨੇ ਆ ਕੇ ਦੇਖਿਆ ਤਾਂ ਇਹਨਾਂ ਦਾ ਜਿਹੜਾ ਸੀਗਾ ਬਰੂਟਲੀ ਸ਼ਾਰਪ ਐਜਡ ਵੈਪਨ ਦੇ ਨਾਲ ਦੋਨਾਂ ਦਾ ਕਿਸੇ ਨੇ murder ਕਰ ਦਿੱਤਾ ਸੀਗਾ। ਸੋ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇੱਥੇ ਪਹੁੰਚ ਕੇ ਸਾਡੇ ਵੱਲੋਂ ਥਾਣਾ ਸਦਰ ਰਾਮਪੁਰਾ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਮੁਕੱਦਮੇ ਦੀ ਤਫਤੀਸ਼ ਸ਼ੁਰੂ ਕਰ ਰਹੇ ਹਾਂ ਤੇ we will try to ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰ ਲਿਆ ਜਾਵੇ।